ਤੁਸੀਂ ਦੇਖ ਰਹੇ ਹੋ Aapna Punjab 24, ਮੈਂ ਹਰਦਿੰਦਰ ਦੀਪਕ। ਅੱਜ ਅਸੀਂ ਗੜ੍ਹਦੀਵਾਲਾ ਦੇ ਵਿੱਚ ਮੌਜੂਦ ਹਾਂ ਔਰ ਗੜ੍ਹਦੀਵਾਲਾ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਰੋਡ ਸ਼ੋਅ ਜਿਹੜਾ ਕੱਢਿਆ ਜਾ ਰਿਹਾ ਹੈ, ਜੋ ਕਿ ਇਹ ਕੋਕਲਾ ਮਾਰਕੀਟ ਤੋਂ ਸ਼ੁਰੂ ਹੋ ਕੇ ਬਾਜ਼ਾਰ ਵਿੱਚ ਦੀ ਹੁੰਦਾ ਹੋਇਆ, ਵੱਖ-ਵੱਖ ਦੁਕਾਨਾਂ ਤੋਂ ਹੁੰਦਾ ਹੋਇਆ ਇਹ ਮੁੜ ਇੱਥੇ ਸਮਾਪਤ ਹੋਵੇਗਾ। ਔਰ ਜਾਣਕਾਰੀ ਲਵਾਂਗੇ ਇਹਦੇ ਬਾਰੇ ਕਿ ਕੀ ਕਹਿਣਾ ਹੈ ਜੋ ਇਸ ਦੇ ਆਗੂ ਨੇ, ਤੇ ਉਹਨਾਂ ਦੇ ਵਿਚਕਾਰ ਸਾਡੇ ਤੋਂ ਪਹੁੰਚੇ ਨੇ ਜਨਰਲ ਸਕੱਤਰ ਡਾਕਟਰ ਜਸਪਾਲ ਸਿੰਘ ਜੀ, ਕੀ ਕਹਿਣਾ ਹੈ? ਹਾਂਜੀ ਸਰ, ਕੀ ਕਹਿਣਾ ਹੈ ਜਿਹੜਾ ਅੱਜ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ ਤੇ ਇਹਦੇ ਸੰਬੰਧੀ ਜਾਣਕਾਰੀ ਦਿਓ।
ਅੱਜ ਰਣਜੀਤ ਕੁਮਾਰ ਐਡਵੋਕੇਟ ਜੀ, ਜਿਹੜੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ, ਅੱਜ ਉਹਨਾਂ ਨੂੰ ਜਿਤਾਉਣ ਵਾਸਤੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਜੁਝਾਰੂ ਸਾਥੀ ਆ, ਬਹੁਤ ਤਤਪਰ ਨੇ। ਉਹਨਾਂ ਨੂੰ ਜਿਤਾਉਣ ਵਾਸਤੇ ਅੱਜ ਰੋਡ ਸ਼ੋਅ ਜਿਹੜਾ ਉਹ ਹੋਣ ਜਾ ਰਿਹਾ ਆ। ਅਸੀਂ ਉਮੀਦ ਕਰਦੇ ਹਾਂ ਔਰ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ, ਅਪੀਲ ਕਰਦੇ ਹਾਂ ਵੀ ਆਓ ਇਕੱਠੇ ਹੋ ਕੇ ਬਹੁਤ ਹੀ ਇਮਾਨਦਾਰ, ਸੂਝਵਾਨ, ਪੜ੍ਹੇ ਲਿਖੇ ਨੌਜਵਾਨ ਰਣਜੀਤ ਕੁਮਾਰ ਜੀ ਨੂੰ ਹੰਭਲਾ ਮਾਰ ਕੇ ਜਿਤਾਈਏ। ਅੱਜ ਜਿਹੜਾ ਰੋਡ ਸ਼ੋਅ ਆ, ਉਹਨਾਂ ਦੇ ਹੱਕ ਵਿੱਚ ਜਾ ਰਿਹਾ ਆ। ਹਰ ਜਗ੍ਹਾ ਤੇ ਉਹਨਾਂ ਨੂੰ ਪਿੰਡ-ਪਿੰਡ ਦੇ ਵਿੱਚ ਸਮਰਥਨ ਮਿਲ ਰਿਹਾ। ਅਸੀਂ ਆਸ ਰੱਖਦੇ ਹਾਂ ਐਡਵੋਕੇਟ ਰਣਜੀਤ ਕੁਮਾਰ ਜੀ ਬਹੁਤ ਭਾਰੀ ਤਾਦਾਦ ਦੇ ਨਾਲ ਵੋਟਾਂ ਲੈ ਕੇ ਜਿੱਤ ਪ੍ਰਾਪਤ ਕਰਨਗੇ।
ਸੋ ਜਿੱਤ ਪ੍ਰਾਪਤ ਕਰਨਗੇ, ਇਹ ਕਹਿਣਾ ਹੈ ਆਪਣੇ ਡਾਕਟਰ ਜਸਪਾਲ ਜੀ ਦਾ। ਔਰ ਕੀ ਕਹਿਣਾ ਹੈ, ਔਰ ਇਸੇ ਤਰ੍ਹਾਂ ਤੁਹਾਨੂੰ ਇਸ ਦੀਆਂ ਜਿਹੜੀਆਂ ਤਸਵੀਰਾਂ ਆ ਨਾਲ ਦੀ ਨਾਲ ਦਿਖਾਵਾਂਗੇ।
अंबेडकर अमर रहे। देश की पीएम कैसी हो?
ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਕਾਮਯਾਬ ਬਣਾਓ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ, ਹਲਕਾ ਹੁਸ਼ਿਆਰਪੁਰ ਦੀ ਕਾਮਯਾਬੀ ਹੋਵੇਗੀ। ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਹਰ ਪਾਸੋਂ ਨਿਸ਼ਾਨ ਤੇ ਵੋਟਾਂ ਪਾ ਕੇ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਕਾਮਯਾਬ ਬਣਾਓ। ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ, ਹਲਕਾ ਹੁਸ਼ਿਆਰਪੁਰ ਦੀ ਕਾਮਯਾਬੀ ਹੋਵੇਗੀ। ਤੇ ਯਾਦ ਰੱਖੋ, ਇੱਕੋ ਇੱਕ ਚੋਣ ਨਿਸ਼ਾਨ।
ਹਾਥੀ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਹਾਥੀ ਵਾਲੇ ਦੀ ਬੱਲੇ ਬੱਲੇ। ਬਾਕੀ ਸਾਰੇ ਥੱਲੇ ਥੱਲੇ। ਜਿੱਤੇਗਾ ਬਈ ਜਿੱਤੇਗਾ। ਹਾਥੀ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ। ਹਾਥੀ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ।
ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ।
ਤੇ ਤੁਸੀਂ ਦੇਖ ਸਕਦੇ ਹੋ ਜੋ ਕਿ ਬਸਪਾ ਵੱਲੋਂ ਜਿਹੜੀ ਅੱਜ ਇੱਕ ਪੈਦਲ ਮਾਰਚ ਜਿਹੜਾ ਕੀਤਾ ਗਿਆ ਸੀਗਾ ਔਰ ਹੁਣ ਦੁਬਾਰਾ ਇੱਥੇ ਇਹ ਕੋਕਲਾ ਮਾਰਕੀਟ ਤੋਂ ਜੋ ਸ਼ੁਰੂ ਹੋਇਆ ਸੀਗਾ, ਕੋਕਲਾ ਮਾਰਕੀਟ ਦੇ ਵਿੱਚ ਪਹੁੰਚ ਚੁੱਕਾ ਹੈ। ਔਰ ਅਸੀਂ ਡਾਕਟਰ ਜਸਪਾਲ ਜੀ ਦੇ ਨਾਲ ਗੱਲ ਕਰਦੇ ਹਾਂ ਕਿ ਕਿਹੋ ਜਿਹਾ ਜਿਹੜਾ ਰੁਝਾਨ ਰਿਹਾ। ਇਹ ਸਰ, ਕਿੱਦਾਂ ਦਾ ਦੇਖਣ ਨੂੰ ਮਿਲਿਆ ਜਿਹੜਾ ਅੱਜ ਦਾ ਤੁਸੀਂ ਇਹ ਪੈਦਲ ਪ੍ਰੋਗਰਾਮ ਕੀਤਾ, ਇਹਦੇ ਵਿੱਚ ਲੋਕਾਂ ਦਾ ਰੁਝਾਨ?
ਅੱਜ ਦਾ ਜਿਹੜਾ ਰੁਝਾਨ ਹੈਗਾ ਆ, ਸਾਡਾ ਰੋਡ ਸ਼ੋਅ ਜਿਹੜਾ ਸੀਗਾ ਬਹੁਤ ਕਾਮਯਾਬ ਹੋਇਆ, ਸਫਲ ਜਿਹੜਾ ਰੋਡ ਸ਼ੋਅ ਹੋਇਆ ਸਾਡਾ। ਉਹਦੇ ਵਾਸਤੇ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਸਮਰਥਕ, ਵੋਟਰ, ਸਪੋਰਟਰ ਆਏ ਆ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਆ ਔਰ ਆਸ ਵੀ ਕਰਦਾ ਆ ਵੀ ਪਹਿਲੀ ਤਰੀਕ ਨੂੰ ਸਾਰੇ ਹੀ ਹਾਥੀ ਦਾ ਬਟਨ ਦਬਾ ਕੇ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਕਾਮਯਾਬ ਬਣਾਵਾਂਗੇ ਅਸੀਂ। ਔਰ ਹਲਕੇ ਦੇ ਵਿੱਚ ਵੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਾਸੀਆਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਆ ਵੀ ਅਸੀਂ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਪਹਿਲੀ ਤਰੀਕ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ। ਜਿੰਨੇ ਵੀ ਸਾਥੀ ਅੱਜ ਆਏ ਆ ਇੱਥੇ ਗੜ੍ਹਦੀਵਾਲ ਦੇ ਵਿੱਚ ਟਾਂਡਾ ਹਲਕੇ ਤੋਂ, ਸਾਰਿਆਂ ਦਾ ਮੈਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਸੋ ਇਹ ਸਨ ਡਾਕਟਰ ਜਸਪਾਲ ਜੀ, ਜਿਨ੍ਹਾਂ ਨੇ ਪੂਰਾ ਦਾਅਵਾ ਕੀਤਾ ਹੈ ਕਿ ਇਸ ਵਾਰ ਜਿਹੜੀ ਆਪਣੇ ਇਲੈਕਸ਼ਨ ਜੋ ਹੋ ਰਿਹਾ ਆ, ਉਸ ਦੇ ਵਿੱਚ ਮੈਂਬਰ ਪਾਰਲੀਮੈਂਟ ਦੀ ਸੀਟ ਜਿਹੜੀ ਆ, ਉਹ ਬਸਪਾ ਦੀ ਝੋਲੀ ਵਿੱਚ ਪੈਣ ਜਾ ਰਹੀ ਹੈ, ਜੋ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆਪਣੇ ਜਿੱਤੀ ਜਾਵੇਗੀ ਔਰ ਪੂਰੀ ਉਮੀਦ ਹੈ ਔਰ ਲੋਕਾਂ ਦਾ ਰੁਝਾਨ ਵੀ ਇਸ ਦੇ ਵਿੱਚ ਕਾਫੀ ਦੇਖਣ ਨੂੰ ਮਿਲਿਆ। ਸੋ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਕਾਫੀ ਪੁਰਾਣੇ ਜਿਹੜੇ ਸਮਰਥਕ ਕਹੇ ਜਾ ਰਹੇ ਸਰੂਪ ਸਿੰਘ ਜੀ, ਉਹਨਾਂ ਨਾਲ ਵੀ ਗੱਲ ਕਰਦੇ ਨੇ। ਸਰ, ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ
ਜੈ ਭੀਮ, ਜੈ ਭਾਰਤ ਜੀ। ਧੰਨਵਾਦੀ ਹਾਂ ਹਰਿੰਦਰ ਦੀਪਕ ਜੀ ਦੇ, ਜਿਹੜਾ ਆਪਣਾ ਪੰਜਾਬ ਚੈਨਲ ਨਾਲ ਸਾਡੇ ਰੂਬਰੂ ਹੋਏ ਆ। ਅੱਜ ਦਾ ਜਿਹੜਾ ਆਪਾਂ ਪੈਦਲ ਮਾਰਚ ਕੀਤੀ ਹੈ, ਗੜ੍ਹਦੀਵਾਲਾ ਦੀਆਂ ਗਲੀਆਂ ਗਲੀਆਂ ਵਿੱਚ ਘੁੰਮ ਕੇ ਆਪਾਂ ਜਿਹੜੇ ਗੜ੍ਹਦੀਵਾਲਾ ਦੇ ਵੋਟਰ ਹੈ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਇਸ ਵਾਰ ਜਿਹੜਾ ਬਹੁਤ ਮੌਕੇ ਦੇ ਕੇ ਦੇਖ ਲਏ ਦੂਜੀਆਂ ਪਾਰਟੀਆਂ ਨੂੰ, ਤੇ ਇਸ ਵਾਰ ਜਿਹੜਾ ਹੈ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਸੁਲਝੇ ਯੋਗ ਉਮੀਦਵਾਰ ਹੈ ਐਡਵੋਕੇਟ ਰਣਜੀਤ ਕੁਮਾਰ ਜੀ ਨੂੰ ਜਿਹੜਾ ਵੋਟ ਪਾ ਕੇ ਕਾਮਯਾਬ ਕਰੋ।
ਹਲਕਾ ਹੁਸ਼ਿਆਰਪੁਰ ਦੀ ਕਾਮਯਾਬੀ ਹੋਵੇਗੀ। ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਹਰ ਪਾਸੋਂ ਇਹ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਹਲਕਾ ਹੁਸ਼ਿਆਰਪੁਰ ਦੀ ਕਾਮਯਾਬੀ ਹੋਵੇਗੀ ਤੇ ਯਾਦ ਰੱਖੋ, ਇੱਕੋ ਇੱਕ ਚੋਣ ਨਿਸ਼ਾਨ।
ਹਾਥੀ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਹਾਥੀ ਵਾਲੇ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਜਿੱਤੇਗਾ ਬਈ ਜਿੱਤੇਗਾ।
ਉਹਨਾਂ ਦੀ ਕਾਮਯਾਬੀ ਤੁਹਾਡੀ ਆਪਣੀ ਕਾਮਯਾਬੀ ਹੋਵੇਗੀ। ਹਲਕਾ